ਨਾਨਕੀ ਨਾਨਕੀ ਕੱਢਾ ਵੱਡਾ ਇੱਥੋਂ ਇਹ
ਭਾਈ ਸਾਹਿਬ, ਜਿੱਥੇ ਮਰਜ਼ੀ ਭੱਜ ਲਾ, ਨਹੀਂ ਵਸਾਵਾਂਗੇ, ਇੱਥੇ ਵਸਾਵਾਂਗੇ। ਹੁਣ ਗੱਦੇ ਲਿਆਉਣ ਲੱਗੇ ਇੱਥੇ, ਇੱਥੇ ਆਸਣ ਲਾਵਾਂਗੇ। ਤੂੰ ਹੰਬਲੀ ਨਾਲ ਜਿਹੜਾ ਕੋਈ ਸੱਦਣਾ ਹੋਰ ਸੱਦ ਲੈ ਜਿਹਨੂੰ ਸੱਦਣਾ।
ਜੇ ਚੰਗਾ ਸੀ ਤੂੰ ਇੱਥੇ ਆਪਦੇ ਇੱਥੇ ਰਹਿਣਾ ਨਾ ਸ਼ਰੀਕ ਚ, ਨਾਨਕੀ ਕਿਉਂ ਰਹਿਣਾ?
ਕੁੜੀ ਇੱਥੇ ਹੀ ਬਸੂ, ਕੋਰਟ ਦੇ ਆਰਡਰ ਨੇ, ਕੋਈ ਚੈਲੰਜ ਨਹੀਂ ਕਰ ਸਕਦਾ ਉਹਨੂੰ।
ਭਰਾ ਲੱਗਦਾ ਇਹ ਕੌਣ ਮੁੰਡੇ ਦਾ ਭਰਾ ਹੈ?
ਭਰਾ ਕਾਹਨੂੰ ਆ, ਸ਼ਰੀਕ ਆ ਜੀ।
ਉਹੀ ਲਾਈ
ਇਹ ਸ਼ਰੀਕਾਂ ਦੀਆਂ ਉਂਗਲਾਂ ਲੱਗੀਆਂ ਹੋਈਆਂ ਨੇ।
ਉਹੀ ਕਰੀ ਜਾਂਦੇ ਆ।
ਦੇਖ ਸਕਦੇ ਹੋ ਵੀ ਇੱਕ ਤਾਂ ਦੋਸਤੋ ਦੱਸੋ, ਸੋਹਣਾ ਪਰਿਵਾਰ, ਲੜਕੀ ਖੜੀ ਹੈ ਯਾਰ, ਡਾਕਟਰ ਨਹੀਂ ਲੱਗੀ ਹੋਈ ਹੈ। ਆ ਬੱਚੀ ਦੇਖੋ।
ਸੌਂਕਣ ਨੂੰ ਵੀ ਗੱਲ ਨੂੰ ਲਾ ਲਿਆ, ਸੌਂਕਣ ਦੀਆਂ ਧੀਆਂ ਵੀ ਗੱਲ ਨੂੰ ਲਾ।
ਤੁਸੀਂ ਬੱਚਾ ਵਿਆਹ ਕਰਾਇਆ ਨੇ, ਉਹਨਾਂ ਨਾਲ ਵੀ ਜੱਫੀਆਂ ਤੁਸੀਂ ਵੀਡੀਓ 'ਚ ਦੇਖੋਗੇ ਪਾਲੀਆਂ ਹੈ। ਪਰ
ਸਾਡੇ ਦੋ ਤਿੰਨ ਉਂਗਲਾਂ ਜਿਹੀਆਂ ਲਾਉਂਦੇ, ਇਹਨਾਂ ਦੇ ਪਰਚਾ ਨਾਲ ਦਿਓ। ਇੱਕ ਪਿਓ ਹੈ, ਇੱਕ ਤਾਏ ਦਾ ਮੁੰਡਾ, ਹੀ ਨਹੀਂ ਘਰ ਵਸਣ ਦਿੰਦੇ ਇਹਨਾਂ ਦਾ।
ਇਹੋ ਹੀ ਉਂਗਲਾਂ ਲਾਈ ਜਾਂਦੇ ਆ।
ਆਹ ਦੋ ਜਾਣੇ ਇਹ ਘਰ ਵਸਣ ਦਿੰਦੇ।
ਤੁਸੀਂ ਆਹ ਦੇਖੋ ਵੀ ਯਾਰ, ਅੱਛਾ ਹੋਰ ਹੋ ਗਿਆ।
ਭਾਈ ਸਾਹਿਬ, ਮੈਨੂੰ ਲੱਗਦਾ ਵੀ ਇਹ ਮੁੰਡੇ ਦਾ ਕੋਈ ਭੈਣ ਹੈ ਨਹੀਂਗੀ।
ਨਹੀਂ ਹੈਗੀ।
ਇਹਨੂੰ ਅ, ਨਾ ਇਹਦੇ ਪਿਓ ਨੂੰ ਦੁੱਖ ਹੈ ਵੀ ਧੀਆਂ ਭੈਣਾਂ ਦਾ ਦੁੱਖ ਕੀ ਹੁੰਦਾ।
ਕਹਿੰਦਾ ਪੋਤੀ ਛੱਡ ਦੋ, ਕੁੜੀ ਲੈ ਜਾਓ।
ਕੁੜੀ ਲੈ ਕਹਿਣ।
ਜਥੇਦਾਰ ਸਾਹਿਬ, ਉਹ ਚਵਾਰਾ ਸਾਹਮਣਾ ਖਾਲੀ ਪਿਆ, ਆਪਾਂ ਕੁੜੀ ਦਾ ਸਮਾਨ ਉੱਥੇ ਰੱਖਦੇ ਆਂ। ਜੇ ਤਾਂ ਇਹਨਾਂ 'ਚ ਜ਼ਰੂਰਤ ਹੋਈ ਮਾਰਨ ਦੀ, ਜਿਵੇਂ ਇਹ ਕਹਿੰਦਾ ਕੁਝ ਖਾ ਕੇ ਮਰ ਜੂ, ਆ ਕਰ ਦੂ, ਮੈਂ ਕਹਿਣਾ ਵੀ ਮੈਂ ਦਸ ਦਿਨ ਦਾ ਟਾਈਮ ਦਿੰਦਾ ਕੁੜੀ ਨੂੰ, ਕਰ ਦੇਣ ਜਿਹੜਾ ਕੁਝ ਕਰਦੇ ਆ। ਨਹੀਂ ਕੁੜੀ ਦੀ ਕੁੜੀ ਦੀ ਜ਼ਿੰਮੇਵਾਰੀ ਕੁੜੀ ਦੀ ਜ਼ਿੰਮੇਵਾਰੀ ਸਾਡੀ ਦੀ ਸਾਡੀ ਆ, ਅਸੀਂ ਉੱਥੇ ਉਹ
ਯਾਰ ਮਾਰ ਦੇਣ, ਸਾਡੀ ਕੁੜੀ ਨੂੰ ਚੱਕ ਕੇ ਲੈ ਜਾਂਗੇ। ਠੀਕ ਆ। ਕੋਰਟ ਦੇ ਆਰਡਰ ਆ, ਪ੍ਰਸ਼ਾਸਨ ਨੂੰ ਚੈਲੰਜ ਨਹੀਂ ਕਰ ਸਕਦਾ।
ਕੋ ਆਹ ਹਾਲਾਤ ਨੇ, ਦੇਖ ਸਕਦੇ ਹੋ ਵੀ, ਆਹ ਦੇਖ ਸਕਦੇ ਹੋ ਵੀ ਸੋਹਣਾ ਪਰਿਵਾਰ ਯਾਰ, ਦੇਖ ਲਓ ਹੈ ਕੀ ਯਾਰ, ਕਿੱਧਰ ਨੂੰ ਦੁਨੀਆ ਜਾ ਰਹੀ ਹੈ। ਐਂ ਲਾ ਲਓ, ਸਾਨੂੰ ਤਾਂ ਐਂ ਲੱਗਦਾ ਹੈਗਾ ਜਿੱਦਾਂ ਦੇ ਬਾਬਿਆਂ ਨਾਲ ਆਹ ਧੀਆਂ ਵਸਾਉਣ ਚੱਲਿਆ, ਸਾਨੂੰ ਤਾਂ ਇਹ ਲੱਗ ਰਿਹਾ ਸਾਰਾ ਹੀ ਪੰਜਾਬ ਹੋ ਗਿਆ ਯਾਰ। ਜਿੱਥੇ ਜਾਂਦੇ ਇਹੀ ਹਾਲਾਤ, ਜਿੱਥੇ।